Hello friends, welcome to new video. ਜਿਹੜੀ ਅੱਜ ਵਾਲੀ ਵੀਡੀਓ ਆ, ਉਹ ਆਪਣੀ ਜਿਹੜੀ ਕੱਲ੍ਹ ਆਪਾਂ ਵੀਡੀਓ ਪਾਈ, ਉਹਦਾ ਥਰਡ ਪਾਰਟ ਆ। ਆਪਾਂ ਆਪਾਂ ਇਸ ਟੌਪਿਕ ਤੇ ਗੱਲ ਕਰ ਰਹੇ ਸੀ ਕਿ ਆਪਣੇ ਜਿਹੜੇ ਘਰਾਂ ਦੇ ਰਿਸ਼ਤੇ ਆ, ਉਹਨਾਂ ਦੇ ਵਿੱਚ ਤਲਾਕ ਤੱਕ ਨੌਬਤ ਕਿਉਂ ਆਉਂਦੀ ਆ। ਹੁਣ ਅੱਜ ਜਿਹੜਾ ਤੀਜਾ ਪਾਰਟ ਆ, ਉਹ ਮੈਂ ਕਵਰ ਕਰਨ ਲੱਗਾ ਕਿ ਇਸ ਤੋਂ ਅਗਲਾ ਸਟੈਪ ਕੀ ਹੋ ਸਕਦਾ। ਜਿਸ ਤਰ੍ਹਾਂ ਕਿ ਆਪਾਂ ਜਾਣਦੇ ਹਾਂ ਕਿ ਜਦੋਂ ਆਪਾਂ ਪਤੀ ਪਤਨੀ ਬਣ ਜਾਂਦੇ ਹਾਂ, ਆਪਣਾ ਰਿਸ਼ਤਾ ਜਿਹੜਾ ਚੰਗਾ ਨਿਭਣ ਲੱਗ ਪੈਂਦਾ ਹੈ, ਫਿਰ ਇੱਕ ਵਿੱਚ ਟਵਿਸਟ ਆਉਂਦਾ ਹੈ, ਜਿਹੜਾ ਟਵਿਸਟ ਹੋ ਸਕਦਾ ਸਾਰਿਆਂ ਦੀ ਜ਼ਿੰਦਗੀ 'ਚ ਆਇਆ ਹੋਵੇ। ਮੈਂ ਤੁਹਾਨੂੰ ਦੱਸਦਾ ਉਹ ਟਵਿਸਟ ਕਿਹੜਾ ਵਾ। ਜਦੋਂ ਆਪਾਂ ਜਦੋਂ ਆਪਣਾ ਆਪਾਂ ਆਪਣੀ ਵਾਈਫ ਵੱਲੇ ਪੂਰਾ ਪ੍ਰੋਪਰ ਧਿਆਨ ਨਹੀਂ ਦਿੰਦੇ, ਫਿਰ ਆਪਾਂ ਨੂੰ ਹੋਰ ਜਿਹੜੀਆਂ ਇਹ ਲੜਕੀਆਂ ਏ ਜਾਂ ਔਰਤਾਂ ਏ, ਉਹ ਆਪਾਂ ਨੂੰ ਸੋਹਣੀਆਂ ਲੱਗਣ ਲੱਗ ਪੈਂਦੀਆਂ। ਆਪਣਾ ਜਿਹੜਾ ਇਹ ਧਿਆਨ ਜਿਹੜਾ ਏ, ਉਹ ਉਸ ਔਰਤ ਵੱਲ ਚੱਲ ਜਾਂਦਾ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਨਜਾਇਜ਼ ਰਿਸ਼ਤਾ। ਫਿਰ ਜਦੋਂ ਆਪਾਂ ਮੈਰਿਡ ਹੋਣ ਦੇ ਬਾਵਜੂਦ ਵੀ ਗਰਲਫ੍ਰੈਂਡ ਬਾਹਰ ਰੱਖਦੇ ਹਾਂ, ਫਿਰ ਜਿਹੜਾ ਏ ਉਹ ਆਪਾਂ ਆਪਣੀ ਵਾਈਫ ਦੇ ਵਿੱਚ ਆਪਾਂ ਨੂੰ ਭੂਤਨੀ ਦਿਖਦੀ ਆ, ਅਤੇ ਜਿਹੜੀ ਆਪਣੀ ਵਿਆਹ ਤੋਂ ਬਾਅਦ 'ਚ ਜਿਹੜੀ ਆਪਣੀ ਗਰਲਫ੍ਰੈਂਡ ਬਣੀ ਹੁੰਦੀ, ਉਹ ਆਪਾਂ ਨੂੰ ਜਿਹੜੀ ਕਹਿ ਸਕਦੇ ਹਾਂ ਸੁੰਦਰੀ ਦਿਖਦੀ ਆ। ਫਿਰ ਇੱਥੇ ਆਣ ਕੇ ਤੇ ਟਵਿਸਟ ਪੈਂਦਾ, ਜਦੋਂ ਆਪਾਂ ਆਪਣੀ ਵਾਈਫ ਨੂੰ ਪ੍ਰੋਪਰ ਟਾਈਮ ਨਹੀਂ ਦੇ ਪਾਉਂਦੇ, ਸਾਰਾ ਦਿਨ ਆਪਾਂ ਫੋਨ 'ਤੇ ਲੱਗੇ ਰਹਿੰਦੇ ਹਾਂ। ਆਪਾਂ ਕਿੰਨਾ ਕੁ ਚਿਰ ਛੁਪਾਵਾਂਗੇ ਕਿ ਸਾਡੇ ਬਾਹਰ ਨਜਾਇਜ਼ ਸੰਬੰਧ ਨਹੀਂ ਹੈਗੇ? ਕਿੰਨੀਆਂ ਕੁ ਸਹੁੰਆਂ ਖਾਵਾਂਗੇ ਝੂਠੀਆਂ? ਪਰ ਪ੍ਰੋਪਰ ਤੁਹਾਨੂੰ ਪਤਾ ਤਾਂ ਇਹ ਹੈਗਾ ਵਾ, ਕੋਈ ਵੀ ਜਿਹੜਾ ਕੰਮ ਆ, ਉਹ ਜਿੰਨਾ ਮਰਜ਼ੀ ਛੁਪਾਈਏ, ਉਹ ਸਾਹਮਣੇ ਆ ਹੀ ਜਾਂਦਾ ਵਾ। ਅਤੇ ਜਦੋਂ ਆਪਣੇ ਨਜਾਇਜ਼ ਰਿਸ਼ਤੇ ਆਪਣੇ ਸਾਹਮਣੇ ਆ ਜਾਂਦੇ ਆ, ਫਿਰ ਕੀ ਹੁੰਦਾ ਵਾ? ਕਿੰਨਾ ਕੁ ਚਿਰ ਕੋਈ ਸਬਰ ਰੱਖੂਗਾ? ਫਿਰ ਜਦੋਂ ਆਪਣੇ ਨਜਾਇਜ਼ ਰਿਸ਼ਤੇ ਜਿਹੜੇ ਉਹ ਆਪਣੇ ਸਾਹਮਣੇ ਆ ਜਾਂਦੇ, ਤੇ ਫਿਰ ਜਿਹੜੀ ਆ ਤਲਾਕ ਤੱਕ ਵੀ ਨੌਬਤ ਜਾ ਸਕਦੀ ਆ। ਇਸ ਕਰਕੇ ਜਦੋਂ ਆਪਾਂ ਮੈਰਿਜ ਕਰਦੇ ਹਾਂ, ਸਾਨੂੰ ਪ੍ਰੋਪਰ ਇਹ ਯਕੀਨ ਹੋਣਾ ਚਾਹੀਦਾ, ਲੜਕਾ ਹੋਵੇ ਜਾਂ ਲੜਕੀ ਹੋਵੇ, ਕਿ ਜਿਸ ਨਾਲ ਮੈਂ ਮੈਰਿਜ ਕਰਾਉਣ ਡਈ ਹਾਂ, ਉਹ ਮੈਨੂੰ ਜਿਸਮਾਨੀ ਤੌਰ 'ਤੇ ਵੀ ਪਸੰਦ ਆ ਅਤੇ ਰੂਹ ਤੌਰ 'ਤੇ ਵੀ। ਰੂਹ ਤੌਰ 'ਤੇ ਮਤਲਬ ਵੀ ਉਹਦੇ ਮੈਨੂੰ ਜਿਹੜਾ ਇਹ ਬੋਡੀ ਬੋਡੀ ਆ, ਉਹ ਵੀ ਮੈਨੂੰ ਪਸੰਦ ਆ, ਕਿ ਕਿਸ ਤਰ੍ਹਾਂ ਚੱਲਦਾ ਫਿਰਦਾ ਰਹਿੰਦਾ ਉਹ ਉਹ ਵੀ ਮੈਨੂੰ ਪਸੰਦ ਆ, ਅਤੇ ਇਹ ਕਿਸ ਤਰ੍ਹਾਂ ਬੋਲਦਾ, ਕਿਸ ਤਰ੍ਹਾਂ ਵਿਹਾਰ ਕਰਦਾ, ਇਹ ਵੀ ਚੀਜ਼ਾਂ ਮੈਨੂੰ ਪਸੰਦ ਆ। ਇਹ ਚੀਜ਼ਾਂ ਸੋਚ ਸਮਝ ਕੇ ਫਿਰ ਹੀ ਮੈਰਿਜ ਕਰਨੀ ਚਾਹੀਦੀ ਆ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਆਪਾਂ ਕੋਠੀਆਂ ਬੰਗਲੇ ਵੇਖ ਲੈਂਦੇ, ਜ਼ਮੀਨਾਂ ਜਾਇਦਾਦਾਂ ਵੇਖ ਲੈਂਦੇ ਹਾਂ, ਅਤੇ ਆਪਾਂ ਲੜਕੇ ਵੱਲੇ ਵੇਖਦੇ ਨਹੀਂ, ਉਹ ਨਸ਼ਾ ਕਰਦਾ, ਕੀ ਕਰਦਾ। ਆਪਾਂ ਉਹਦੇ ਨਾਲ ਜਿਹੜਾ ਇਹ ਆਪਾਂ ਆਪਣੀ ਲੜਕੀ ਜਾਂ ਲੜਕੇ ਦੀ ਮੈਰਿਜ ਕਰ ਦਿੰਦੇ ਹਾਂ। ਫਿਰ ਕੀ ਹੁੰਦਾ ਵਾ? ਫਿਰ ਬਾਅਦ 'ਚ ਉਹਨਾਂ ਨੂੰ ਚਾਰ ਦੀਵਾਰੀ ਦੇ ਅੰਦਰ ਤੇ ਉਹ ਪਤੀ ਪਤਨੀ ਹੁੰਦੇ, ਬਾਹਰ ਜਾ ਕੇ ਉਹਨਾਂ ਦੇ ਨਜਾਇਜ਼ ਸੰਬੰਧ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਬਾਹਰ ਵੀ ਆਪਣਾ ਪ੍ਰੇਮੀ ਜਾਂ ਪ੍ਰੇਮਿਕਾ ਰੱਖੀ ਹੁੰਦੀ ਆ, ਜਿਸ ਦੇ ਕਾਰਨ ਤਲਾਕ ਤੱਕ ਨੌਬਤ ਆ ਜਾਂਦੀ ਆ। ਸੋ ਪਲੀਜ਼ ਹੁਣ ਜਦੋਂ ਵੀ ਆਪਾਂ ਅੱਜ ਇੱਕ ਪ੍ਰਣ ਕਰੀਏ, ਜਦੋਂ ਵੀ ਆਪਾਂ ਆਪਣੇ ਲੜਕੇ ਜਾਂ ਲੜਕੀ ਦੀ ਮੈਰਿਜ ਕਰਦੇ ਹਾਂ, ਆਪਾਂ ਉਹਨੂੰ ਕੁਛ ਟਾਈਮ ਦਈਏ, ਉਹਨੂੰ ਪੁੱਛੀਏ ਕਿ ਜਿਸ ਨਾਲ ਅਸੀਂ ਤੇਰੀ ਮੈਰਿਜ ਕਰ ਰਹੇ, ਉਹ ਤੈਨੂੰ ਬਿਲਕੁਲ ਪਸੰਦ ਆ? ਜੇ ਉਹ ਹਾਂ ਕਰ ਰਿਹਾ ਏ ਤੇ ਫਿਰ ਹੀ ਮੈਰਿਜ ਕਰੀਏ, ਨਹੀਂ ਤੇ ਉਹਦੇ ਫੋਰਸ ਨਾ ਕਰੀਏ, ਕਿਉਂਕਿ ਫੋਰਸ ਕਰਨ ਨਾਲ ਫੋਰਸ ਕਰਨ ਨਾਲ ਆਉਣ ਵਾਲੇ ਜਿਹੜੇ ਨਤੀਜੇ ਉਹ ਭਿਆਨਕ ਹੋ ਸਕਦੇ ਆ।
ਸੋ ਅੱਜ ਮੈਂ ਸੋਚਦਾ ਕਿ ਜਿਹੜਾ ਅੱਜ ਮੈਂ ਥਰਡ ਪਾਰਟ ਬਣ ਬਣਾਇਆ ਹੈ, ਉਹ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਜਿਹੜਾ ਕੰਪਲੀਟ ਕਰ ਦਿੱਤਾ ਹੈ। ਜੇ ਤੁਹਾਨੂੰ ਵੀਡੀਓ ਥੋੜੀ ਬਹੁਤੀ ਵੀ ਇਨਫੋਰਮੇਸ਼ਨਲ ਲੱਗੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਜੇ ਤੇ ਇੱਕ ਚੈ ਪਿਆਰਾ ਜਿਹਾ ਕਮੈਂਟ ਕਰ ਦਿਓ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ, ਕਿਉਂਕਿ ਇਸ ਤਰ੍ਹਾਂ ਦੀਆਂ ਹੀ ਜਿਹੜੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਆ ਉਹ ਮੈਂ ਤੁਹਾਡੇ ਵਾਸਤੇ ਲੈ ਆਉਂਦਾ ਰਵਾਂਗਾ। ਸੋ ਵੀਡੀਓ ਨੂੰ ਪੂਰਾ ਦੇਖਣ ਵਾਸਤੇ ਤੁਹਾਡਾ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।